ਇਹ ਮੈਂ ਸਮਝਦਾ ਵੀ ਅ, ਅ, ਇਤਰਾਜ਼ ਨਹੀਂਗਾ, ਇਹ ਬਹੁਤ ਵੱਡਾ ਕਹਿੰਦੇ ਖੁਲਾਸਾ ਕੌਮ ਦੇ ਸਾਹਮਣੇ। ਜਿੱਦਾਂ ਮੈਂ ਤੁਹਾਨੂੰ ਬਾਈਸਾਈਕਲ ਕਾਕਸ ਦੀ ਗੱਲ ਕਰਕੇ ਹਟਿਆ, ਜੇ ਥੱਲੇ ਤੇ ਮੈਂ ਦਾਅਵਾ ਕੀਤਾ, ਮੈਂ ਬਾਈਸਾਈਕਲ ਕਲੱਬਾਂ ਦੇ ਵਿੱਚ ਜਾ ਕੇ ਬੋਲਾਂ ਵੀ ਮੈਂ ਉੱਤੇ ਕਾਕਸ ਬਣਾਉਣ ਲੱਗਾ ਤੇ ਮੈਂ ਤੁਹਾਡੇ ਮੁੱਦੇ ਲੈ ਕੇ ਜਾਊਂਗਾ, ਤੇ ਉੱਥੇ ਜਾ ਕੇ ਬਾਈਸਾਈਕਲ ਦੀ ਗੱਲ ਹੋਵੇ ਨਾ ਤੇ ਗੱਲਾਂ ਹੀ ਹੋਰ ਹੋਣ। ਤੇ ਇਹ ਸੇਮ ਹੀ ਐਨਾਲਿਸਿਸ ਇੱਥੇ ਆ ਵੀ ਸਿੱਖ ਥੱਲੇ ਜਿਹੜੇ ਹੈਗੇ ਨੇ ਉੱਨੀ ਸੌ ਚੁਰਾਸੀ ਦੇ ਤੜਫ ਰਹੇ ਨੇ, ਕਲਪ ਰਹੇ ਨੇ, ਉਹਨਾਂ ਦੀ ਆਵਾਜ਼ ਕਿੱਥੇ ਜਾ ਨਹੀਂ ਰਹੀ। ਸੋ ਇਹ ਜਿਹੜੇ ਮਿਸ਼ਨ ਸਟੇਟਮੈਂਟ ਆ ਅ, ਕਿਤਾਬ ਦੇ ਵਿੱਚ ਲਿਖੀ ਆ, ਤੇ ਇਹਦੇ ਵਿੱਚ ਸਿੱਖ ਹਿਊਮਨ ਰਾਈਟਸ ਦੀ ਗੱਲ ਹੈ ਹੀ ਨਹੀਂ ਵੀ ਪੰਜਾਬ ਦੇ ਵਿੱਚ ਸਾਡੇ ਅ, ਜਿਹੜੇ ਬੰਦੀ ਨੇ ਉਹਨਾਂ ਦੀ ਗੱਲ ਕਿੱਥੇ ਕੀਤੀ ਜਾਵੇ, ਸਾਡੇ ਪਾਣੀਆਂ ਦੀ ਗੱਲ ਕਿੱਥੇ ਕੀਤੀ ਜਾਵੇ, ਇਹ ਸਾਡੇ ਹੜ੍ਹ ਹੜ੍ਹ ਜਿਹੜਾ ਹੈਗਾ ਪਾਣੀ ਸਾਨੂੰ ਹਥਿਆਰ ਦੀ ਤਰ੍ਹਾਂ ਵਰਤਿਆ ਗਿਆ, ਇਹ ਸਾਡੀ ਕਿੱਥੇ ਗੱਲ ਕੀਤੀ ਜਾਵੇ। ਜੇ ਸਿੱਖ ਕਾਕਸ ਦੇ ਵਿੱਚ ਇਹ ਗੱਲਾਂ ਨਹੀਂ ਹੋਣਗੀਆਂ ਤੇ ਕਿੱਥੇ ਹੋਣਗੀਆਂ? ਇੱਥੋਂ ਤੇ ਫਿਰ ਸਾਰਾ ਜਿਹੜਾ ਇਹ ਫਾਲਟ ਲਾਈਨ ਆ, ਇਹਦੀ ਇਹਦੀ ਜਿਹੜੀ ਰੋਕਥਾਮ ਆ, ਜਿਹੜਾ ਇਹਦਾ ਨੁਕਸ ਆ ਆ ਕਲੀਅਰ ਹੋ ਗਿਆ ਹੁਣ ਤੁਹਾਨੂੰ ਵੀ ਤੁਹਾਡੀ ਜਿਹੜੀ ਹੱਕ ਸੱਚ ਦੀ ਗੱਲ ਆ ਇੱਥੇ ਨਹੀਂ ਹੋਣੀ। ਇੱਥੇ ਕਿਹੜੀਆਂ ਗੱਲਾਂ ਹੋਣਗੀਆਂ ਵੀ ਸਕੂਲਾਂ ਦੇ ਵਿੱਚ ਕਿਸੇ ਨਿਆਣਿਆਂ ਨੂੰ ਤੰਗ ਨਾ ਕੀਤਾ ਜਾਵੇ, ਤੇ ਨੌਂ ਗਿਆਰਾਂ ਤੋਂ ਬਾਅਦ ਪੱਗਾਂ ਦੀ ਛੇੜਖਾਨੀ ਬਹੁਤ ਹੋਈ ਆ, ਮਿਲਟਰੀ ਵਿੱਚ ਸਿੱਖਾਂ ਨੂੰ ਅ, ਪੱਗ ਬੰਨ੍ਹਣੀ ਚਾਹੀਦੀ ਆ, ਕੰਮ ਦੇ ਉੱਤੇ ਰੇਸ਼ੀਅਲ ਪ੍ਰੋਫਾਈਲਿੰਗ ਨਹੀਂ ਹੋਣੀ ਚਾਹੀਦੀ। ਇਹ ਵਧੀਆ ਗੱਲਾਂ, ਪਰ ਇਹ ਸਾਰੇ ਮੁੱਦੇ ਦੋ ਹਜ਼ਾਰ ਤੇਰਾਂ ਤੋਂ ਪਹਿਲੋਂ ਤੁਸੀਂ ਕਿਤਾਬ ਦੇ ਵਿੱਚ ਡਿਟੇਲ ਪੜ੍ਹੋ, ਇਹ ਐਕਚੁਅਲੀ ਨਜਿੱਠੇ ਗਏ ਨੇ। ਸਾਡੇ ਨੌਜਵਾਨ ਭੈਣਾਂ ਨੇ, ਭਰਾਵਾਂ ਨੇ, ਵਕੀਲਾਂ ਨੇ, ਸੈਲਡੈਫ ਨੇ, ਆਪਣੇ ਸਿੱਖ ਕੋਲੀਸ਼ਨ ਨੇ ਇਹ ਸਾਰੇ ਮੁੱਦੇ ਸਾਡੇ ਅ, ਮੁਕਾ ਦਿੱਤੇ ਆ। ਸੋ ਸਾਡੀ ਜਿਹੜੀ ਪ੍ਰੋਬਲਮ ਜਿੱਥੇ ਕਿਹਾ ਜਾਂਦਾ ਅ, ਇਹ ਇਹਦੇ ਬਰਾਬਰ ਤੁਸੀਂ ਵੇਖੋ, ਜੇ ਤੁਸੀਂ ਇਹਨੂੰ ਕੰਪੇਅਰ ਕਰਨਾ ਹੋਵੇ ਇਹਨਾਂ ਦੇ ਮਿਸ਼ਨ ਸਟੇਟਮੈਂਟ ਨੂੰ, ਦੋ ਹਜ਼ਾਰ ਸਤਾਰਾਂ ਦੇ ਵਿੱਚ ਸਿੰਧ ਕਾਕਸ ਬਣੀ ਆ ਦੋ ਹਜ਼ਾਰ ਸਤਾਰਾਂ ਚ, ਔਰ ਸਿੰਧ ਕਾਕਸ ਦਾ ਜਿਹੜਾ ਚੇਅਰਮੈਨ ਆ ਬ੍ਰੈਡ ਸ਼ਰਮਨ, ਉਹ ਸਿੱਖ ਕਾਕਸ ਦਾ ਵੀ ਮੈਂਬਰ ਆ। ਔਰ ਬ੍ਰੈਡ ਸ਼ਰਮਨ ਦੀ ਤੁਸੀਂ ਸਟੇਟਮੈਂਟ ਪੜ੍ਹੋ ਵੀ ਜਿੰਨੇ ਸਾਡੇ ਸਿੰਧ ਕਾਕਸ ਦਾ ਮੈਂਬਰ ਬਣਨਾ ਉਹਨੂੰ ਸ- ਸਿੰਧ ਦੇ ਮਨੁੱਖੀ ਅਧਿਕਾਰਾਂ ਦੀ ਗੱਲ ਕਰਨੀ ਪੈਣੀ ਆ। ਉੱਥੇ ਜਿਹੜੇ ਜ਼ਬਰਦਸਤੀ ਚੁੱਕ ਕੇ ਅ, ਜਿਹੜੇ ਫਾਲਸ ਡਿਸਪੀਅਰੈਂਸਸ ਨੇ, ਜਿਹੜੀ ਪਾਕਿਸਤਾਨ ਨੂੰ ਉਹਨੇ ਕਿਹਾ ਵੀ ਤੁਸੀਂ ਇੱਥੋਂ ਬੰਦੇ ਚੁੱਕ ਕੇ ਮਾਰ ਦਿੰਦੇ ਆ, ਤੁਸੀਂ ਇੱਥੇ ਅ, ਧੀਆਂ ਦੇ ਇੱਥੇ ਰੇਪ ਹੁੰਦੇ ਨੇ, ਇੱਥੇ ਸਿੰਧ ਬੋਲੀ ਦੇ ਉੱਤੇ ਤੁਸੀਂ ਪਾਬੰਦੀ ਲਾਈ ਆ, ਵੀ ਜਿੰਨੇ ਵੀ ਪੰਜਾਬ ਦੇ ਮੁੱਦੇ ਇਸ ਵੇਲੇ ਚੱਲ ਰਹੇ ਆ, ਇਹ ਦੋ ਹਜ਼ਾਰ ਤੇਰਾਂ ਦੀ ਬਣੀ ਆ ਸਿੱਖ ਕਾਕਸ, ਤੇ ਇਹਨਾਂ ਦਾ ਮਿਸ਼ਨ ਸਟੇਟਮੈਂਟ ਤੁਸੀਂ ਕੰਪੇਅਰ ਕਰ ਲਓ। ਤੇ ਕੱਲ੍ਹ ਨੂੰ ਜੇ ਇੱਥੇ ਕੋਈ ਦੂਜਾ ਬੰਦਾ ਸਿੰਧ ਕਾਕਸ ਵਿੱਚ ਆਵੇ ਤੇ ਉਹ ਪਾਕਿਸਤਾਨ ਦੀ ਗੱਲ ਕਰੇ ਤੇ ਉਹਨੂੰ ਆਹ ਗੱਲਾਂ ਕਰਕੇ ਕਰ ਸਕਦਾ ਉਹ।